ਜਿਵੇਂ ਥਾਰ ਵਾਲੀ ਜਿਹੜੀ ਪੁਲਿਸ ਵਾਲੀ ਸੀ ਮਹਿਲਾ ਕਾਂਸਟੇਬਲ, ਉਹਨੂੰ ਬਠਿੰਡੇ ਤੋਂ ਫੜਿਆ ਤੇ ਬਹੁਤ ਸਾਰੇ ਹੋਰ ਵੀ ਪੰਜਾਬ ਸਰਕਾਰ ਨਸ਼ੇ ਤੇ ਨਕੇਲ ਕੱਸਦੀ ਪਈ ਆ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਜਿਹੜੇ ਤੁਹਾਡੇ ਚੈਨਲ ਦੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਫਤਿਹ ਦੀ ਸਾਂਝ ਪਾਉਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੀ ਤੁਸੀਂ ਗੱਲ ਕਹੀ ਆ ਜੀ ਨਸ਼ਿਆਂ ਦੇ ਵਿਰੁੱਧ ਆ, ਉਹ ਇਹ ਗੱਲ ਦਾ ਮਤਲਬ ਇਹ ਆ ਵੀ ਸਾਰੀ ਰਾਤ ਰੋਈ ਗਈ ਤੇ ਮਰਿਆ ਕੋਈ ਵੀ ਨਹੀਂ।
ਜੀ।
ਉਹ ਕੋਈ ਕਮਲੀ ਬੁੜੀ ਸੀ, ਉੱਚੀ ਉੱਚੀ ਰੋਈ ਤੇ ਸਾਰਾ ਪਿੰਡ ਇਕੱਠਾ ਹੋ ਗਿਆ। ਤੇ ਜਿਵੇਂ ਉਹ ਕਹਿੰਦੇ ਵੀ ਰੋਈ ਗਈ, ਸਾਰਾ ਪਿੰਡ ਆ ਕੇ ਰੋਈ ਗਿਆ ਉਹਦੇ ਮਗਰ ਲੱਗ ਕੇ। ਹੁਣ ਉਹ ਵੀ ਸਾਰਾ ਰਹਿੰਦਾ ਬਿਮਾਰ ਸੀਗਾ ਕੋਈ ਉਹਨਾਂ ਦਾ ਬਜ਼ੁਰਗ, ਉਹ ਨਾ ਤਾਂ ਮੂੰਹ ਵੇਖਣ ਗਏ ਨਾ ਕੁਛ। ਉਹ ਤਾਂ ਜਦੋਂ ਵਿਚਾਰਾ ਆਪ ਉੱਠ ਕੇ ਕਿਵੇਂ ਨਾ ਕਿਵੇਂ ਕਰਕੇ ਪਾਣੀ ਪੀਣ ਆਇਆ ਤੇ ਉਹਨੂੰ ਪੁੱਛਿਆ ਵੀ ਰੋਈ ਕਾਹਤੋਂ ਜਾਂਦੀ ਆ? ਕਹਿੰਦੀ ਮੇਰਾ ਤਾਂ ਦਿਲ ਜਾ ਕੀਤਾ। ਉਹ ਕਹਿੰਦਾ ਤੇਰੀ ਗੱਲ ਤੋਂ ਆ, ਸਾਰੀ ਰਾਤ ਰੋਈ ਗਈ ਤੇ ਮਰਿਆ ਕੋਈ ਵੀ ਨਹੀਂ। ਜਿਹੜੀ ਤੁਸੀਂ ਚਿੱਟੇ ਦੀ ਗੱਲ ਕਰੀ ਜਾਂਦੇ ਆ, ਉਹਦਾ ਵੀ ਰੋਈ ਤਾਂ ਬਹੁਤ ਜਾਂਦੇ ਆ। ਉਹਦਾ ਵੀ ਜਿਹੜਾ ਕਹਿ ਲਓ ਮਸਲਾ ਬਹੁਤ ਜ਼ਿਆਦਾ ਛਿੜਿਆ ਪਿਆ। ਇੰਨਾ ਕੁ ਮਸਲਾ ਛਿੜਿਆ ਪਿਆ, ਛੱਡ ਗੱਲਾਂ ਦਿਓ, ਪਰ ਨਸ਼ੇ ਤੇ ਹਾਲੇ ਤੱਕ ਵੀ ਹੋਇਆ ਕੱਖ ਵੀ ਨਹੀਂ। 1% ਦਾ ਵੀ ਕੱਖ ਨਹੀਂ ਹੋਇਆ। ਭਗਵੰਤ ਮਾਨ ਜੋ ਕਿ ਕਮੇਡੀ ਦਾ ਮਾਨ ਆ, ਉਹ ਕਮੇਡੀ ਬਹੁਤ ਵਧੀਆ ਕਰ ਲੈਂਦਾ, ਉਹ ਗੱਲਾਂ ਦਾ ਕੜਾਹ ਬਣਾ ਲੈਂਦਾ, ਪਰ ਨਸ਼ਿਆਂ ਦੇ ਵਿਰੁੱਧ ਜੰਗ ਨਹੀਂ ਪਾ ਸਕਦਾ। ਇਹ ਗੱਲ ਯਾਦ ਰੱਖ ਲਓ।